ਦੇ ਵਿੱਚ ਪੂਰਾ ਹੋਊਗਾ ਤਕਰੀਬ 100 ਕਰੋੜ ਰੁਪਏ ਦੇ ਉੱਤੇ ਜਿਹੜਾ ਵੀ ਹੋਣਾ। ਹੁਣ ਸਰ ਪੰਚੀ ਦੇ ਸਵਾਲ ਹੈ ਕਿ ਸਰਕਾਰ ਰਾਏ ਇਹਦੇ ਵਿੱਚ ਬਤੀਰ ਕਰਨ ਦੇ ਵਿੱਚ ਜੀ ਕਾਈਂਡਲੀ ਉਹਦੀ ਜਾਣਕਾਰੀ ਮੈਨੂੰ ਦੱਸ ਦਿਓ ਤੁਹਾਡੇ ਕਮੇਟੀ ਬਟੇ ਉਹ ਕਹਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ। ਪੁਲਿਸ ਵਾਲੇ ਦੇ ਨਾਲ ਗੱਲ ਕਰਦੇ ਆ ਕਿ ਕਿਹਨੇ ਹੱਥ ਲਾਇਆ। ਮੈਂ ਤੁਹਾਡੇ ਵਿੱਚੋਂ ਹੀ ਆ ਮੈਂ ਕੋਈ ਚਾਹੇ ਥੋੜੀ ਜਿਹੀ ਤੁਹਾਡੇ ਨਾਲ 24 ਘੰਟੇ ਦੇ ਪਰ ਸੋਮਤਰ ਦਾ ਦੁਆਰਾ ਇਹ ਮੈਂ ਦੱਸ ਸਕਦਾ ਹਾਂ ਕਿ ਬਿਆਨ ਦੇ ਇਤਿਹਾਸਕ ਪ੍ਰੋਗਰਾਮ ਇੱਥੇ ਇੱਕ ਇਤਿਹਾਸਕ ਪਟਾਣੀਪਾਤਾ ਦਾ ਅੰਦਰ ਹੈ ਪਟਿਆਰੇ ਦੇ ਵਿੱਚ ਜਿਹੜਾ ਸਥਿਤ ਹੈ ਪ੍ਰਾਤਨ ਮੰਦਿਰਾਂ ਦੇ ਵਿੱਚੋਂ ਇਹ ਹੀ ਆਉਂਦਾ ਹੈ ਔਰ ਇੱਕ ਪਬਲਿਕ ਆਉਣ ਵਾਲੇ ਬਿਨਾਂ ਦੇ ਮੈਂਸ਼ਨ ਕਰਦਾ ਹਾਂ ਇਸ ਕਿਸਮ ਦੀ ਦੇਖਗੜੀ ਉਹ ਦਿੱਤੀ ਜਾ ਰਹੀ ਹੈ ਜਿੱਤੇ ਕਿ ਪਰ ਵਿੱਚੋਂ ਵੀ ਵਿਕਣ ਦੇ ਵਾਸਤੇ ਆਇਆ ਕਰਨ ਇਸ ਲੈਵਲ ਦੀ ਇਸ ਅਸਮਾਨੀ ਵਾਸਤੇ ਬਹੁਤ ਜਿਆਦਾ ਸਾਰਾ ਦੇਖਿਆ ਉਤਰਾ ਜਿਹਦੀ ਮੁਲੀ ਪਲੈਨਿੰਗ ਹੋਈ ਹੈ ਉਹ ਅੱਜ ਤੋਂ ਸਾਰਾ ਜਨਾਨੀ ਸ਼ੁਰੂ ਹੋ ਰਿਹਾ ਹੈ ਹਰ ਤਰ੍ਹਾਂ ਦਾ ਕੰਮ ਜਿਹਾ ਹੋਵੇ ਚਾਹੇ ਉਹ ਇਨਫਰਾਸਟ੍ਰਕਚਰ ਦਾ ਕੰਮ ਹੈ ਜਾਂ ਸਿਰਫ ਨੀਦ ਨਹੀਂ ਮਿਲਦੀ ਤੇਰੀ ਐਂਟਰੀ ਸੜੀਆਂ ਸ਼ੀਰਾਵਾਲੀ ਦੀ ਪਰਿਸਰ ਜੋ ਕਿ ਜਰੂਰਤਾਂ ਤੋਂ ਅੰਦਰਲੇ ਜਨਾਨੇ ਦੇ ਵਿੱਚ ਦੇਖਿਆ ਬਹੁਤ ਬਿਆਨੀਆਂ ਲਾਈਟਾਂ ਲੱਗੀਆਂ ਨੇ ਜਦੋਂ ਇਹ ਮਸਟ ਬਿਲਡਿੰਗ ਤੇ ਆ देखना उसके बाद कोई जरा का मुश्किल नहीं है किसी कोई नहीं है आज आज काली माता मंदिर विखे श्री अरविंद केजरीवाल जी आप भगवंत मान जी आप पा रहे हैं वो एक तकरीबन बहुत बड़ा प्रोजेक्ट है ਜੋੜ ਦੇ ਲਗਭਗ ਬੰਦ ਹੈ ਉਹ ਇੰਦੇ ਇੰਦੇ ਜਲਾ ਚਿਕਾ ਬਹੁਤ ਜਲਦੀ ਜਲਦੀ ਕੰਮ ਜਾ ਹੋਏਗਾ ਹੋਰ ਜਾਨੀ ਜੇ ਬਾਦ ਸੌਣ ਹੈ ਇਹ ਕਿਸਮਾ ਹੋਣਾ ਸੁਣ ਕੇ ਸਾ ਬੰਦੇਗਾ ਐਂਟੀ ਜਨਨੀ ਸ਼ੇਰਾਂਗੇ ਪਾਸ ਹੋ ਜਾਏਗੀ ਔਰ ਜੇ ਨਿਵਾਸੀ ਜਨਨ ਲੋਕ ਤਨ ਹੁੰਦੇ ਕੋਈ ਤਰੁਖੀ ਨਹੀਂ ਹੋਣਗੇ ਲਾਈਨਸ਼ੈਂਸ ਐਂਡ ਰੈਂਸਰ ਜਾਣਾ ਜਿਆਸ਼ੀ ਇਹ ਸੀਰੀਅਸਲੀ ਹੈ ਕੋਈ ਮੇਰੀ ਸਰਕਾਰ ਨੂੰ ਬੈਂਕਸਟ ਬੱਤ ਕਰ ਰੱਖੇ ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਦੀ ਉਹ ਯਾਦ ਆ ਗਿਆ ਕਿ ਗੈਂਗਸਟਰ ਆ ਬਾਦ ਸੀਗਾ ਉਹ ਤਾਂ ਤੁਸੀਂ ਪੰਜਾਬ ਛੱਡੋ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹਣਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ ਪੂਣੀ ਪੰਜਾਬੀਆਂ ਨੂੰ ਦੱਸਦੇ ਨੇ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸੌਂ ਖਾਦੀ ਸੀ ਉਹਦਾ ਕੀ ਬਣੇ ਸਾਹਿਬ ਕਿੰਨੇ ਦਾ ਪ੍ਰੋਜੈਕਟ ਸੀ ਹੈ ਜਿਹੜਾ ਕੱਲ੍ਹ